ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਈ, ਟੌਪ ਕਲਾਸ, ਸੂਣ ਵਾਲੀ ਆ, ਥੋੜੇ ਕੁ ਦਿਨਾਂ ਦੀ ਕੱਚੀ ਆ। ਇੱਕ ਬਾਈ ਕੋਲੇ ਤਾਜੀ ਸੂਈ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਦੀਪੇ ਠੀਕ ਹੋ? ਵਧੀਆ, ਉਹਦੀ ਮਾਲ ਵੇਚ ਜਾਂਦੇ ਹੋ, ਪਹਿਲਾਂ ਫੋਨ ਲਾ ਦਿੰਦੇ ਹੋ, ਨਾਲ ਦੀ ਨਾਲ ਕਹਿ ਨਾ ਵੇਚ ਗਿਆ ਹੈ।
ਬਹੁਤ ਵਧੀਆ ਭਰਾ ਯਾਰ। ਬਾਈ ਬਸ ਮਾਲ ਯਾਰ ਆਇਆ ਬਹੁਤ ਆ, ਵੇਚਿਆ ਬਹੁਤ ਆ। ਕੱਲ ਵੀ ਬਹਿਣਾ ਪੰਜ ਬਹੁਤ ਚੰਗਾ ਬੱਚੀਆਂ ਸੀ, ਆਪਾਂ ਪਹਿਲਾਂ ਬਹਿਣਾ ਭੇਜਾਂਗੇ ਰਾੜਾ ਸਾਹਿਬ ਤੇਰੇ ਚੈਨਲ ਤੇ।
ਠੀਕ ਆ।
ਉਹ ਡੰਗਰ ਚੰਗੇ ਨਿਕਲਦੇ, ਗਾਹਕ ਬਾਈ ਯਾਰ ਫਿਰ ਆਟੋਮੈਟਿਕ ਹੀ ਲੈ ਜਾਂਦਾ। ਇਹ ਵੀ ਗਾਂਆਂ ਸਮਝ ਲਾ ਆਪਣੀਆਂ ਵਿਕਿਆਂ ਵਰਗੀਆਂ ਹੀ ਆ, ਮੁੱਲ ਹੁਣ ਵੀ ਬੰਦੇ ਲਾਉਂਦੇ ਤੇਰੇ ਖੜੇ ਤੋਂ।
ਹੂੰ ਠੀਕ ਆ। ਹੂੰ
ਬਸ ਉਹ ਐ ਵੀ ਵੀਡੀਓ ਪਾਈ ਨਹੀਂ ਸੀ ਅੱਜ, ਮੇਰਾ ਮਨ ਹੀ ਸੀ ਵੀ ਵੀਡੀਓ ਪਾਉਣੀ ਪਾਉਣੀ ਯਾਰ, ਲੋਕ ਫੋਨ ਲਾਉਂਦੇ, ਅਗਲਾ ਕਹਿੰਦਾ ਯਾਰ ਭਾਵੇਂ ਵੀਡੀਓ ਵੀਡੀਓ ਬਾਈ ਪਾਉਣੀ ਹਟ ਕੇ, ਪਤਾ ਨਹੀਂ ਕੀ ਕਾਰਨ ਬਣ ਗਿਆ।
ਹੂੰ
ਆਪਾਂ ਤਾਂ ਸ਼ੌਂਕ ਦੇ ਬੱਬੂ ਡਾਉਣੇ ਆ, ਸ਼ੌਂਕ ਦੇ ਕਰਕੇ ਵੀਡੀਓ ਵੀਡੀਓ ਪਾ ਦਿੰਦੇ ਆ। ਮਾਲ ਦਾ ਵਾਹਿਗੁਰੂ ਦੀ ਬੜੀ ਕਿਰਪਾ ਯਾਰ, ਮਾਲ ਬਹੁਤ ਸੋਹਣਾ ਵਿਕੀ ਜਾਂਦਾ।
ਠੀਕ ਹੈ, ਸਹੀ ਗੱਲ। ਨਾਮ ਤੇ ਐਡਰੈਸ ਬੋਲ।
ਨਾ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਭਾਗੀ ਕੇ ਰਹਿ ਗਏ, ਭਦੌੜ ਰਹਿ ਗਿਆ, ਮਧੇਰ ਰਹਿ ਗਿਆ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਪਿੱਛੇ ਹਟਵਾਂ ਘਰ ਆ ਬਾਈ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਵੀਰੇ ਸਤਾਰਾਂ ਛੇ ਚੁਹੱਤਰ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ, ਟੌਪ ਕਲਾਸ, ਕਿਹੜਾ ਸੂਆ ਬਾਈ?
ਡਾਕਟਰ ਵੀਰੇ ਦੂਜਾ ਸੂਆ।
ਹੂੰ
ਪਹਿਲੀ ਗੱਲ ਤਾਂ ਬਾਈ ਬਣ ਕੇ ਹੱਥ ਜੋੜ ਕੇ ਸਾਰੇ ਬੰਦਿਆਂ ਨੂੰ ਬੇਨਤੀ ਆ ਬਾਈ, ਡੰਗਰ ਆਪਣੇ ਐਨ ਓਕੇ ਰਿਪੋਰਟ ਹੋਣਗੇ ਸਾਫ ਸੁਥਰੇ, ਠੀਕ ਆ ਨਾ ਗੱਲ?
ਹੂੰ ਠੀਕ ਆ,
ਕਿਉਂਕਿ ਡੰਗਰ ਬਾਈ ਮਾੜਾ ਨਾ ਤਾਂ ਲੈਤਾ ਤੇ ਨਾ ਹੀ ਕਿਸੇ ਨੂੰ ਦਿੱਤਾ, ਠੀਕ ਆ।
ਸਹੀ ਆ।
ਮੁੱਲ ਥੱਬੇ ਦੇ ਰੁਪਈਏ ਲਾ ਕੇ ਬਾਈ ਆਪਾਂ ਲਈਆਂ ਤੇ ਉਵੇਂ ਆਪਾਂ ਦੇਣੀਆਂ, ਆਪਾਂ ਮੁੱਲ ਆਪ ਬਹੁਤ ਭਰ ਕੇ ਜਾਨਵਰ ਲਏ ਪਏ ਆ।
ਹੂੰ ਹੂੰ
ਦੋਨਾਂ ਦਾ ਜਿਹੜਾ ਰਿਕਾਰਡ ਹੋਊਗਾ ਮੈਂ ਦੇਊਂਗਾ, ਦਸ ਦਿਨ ਹੋ ਗਏ ਉਹ ਵੱਛੀ ਨੂੰ ਆਈ ਨੂੰ ਮੇਰੇ ਕੋਲੇ, ਸਾਰਾ ਰਿਕਾਰਡ ਮਿਲੂਗਾ।
ਹੂੰ ਠੀਕ ਹੈ।
ਇਹ ਆਈ ਆਪਣੇ ਕੋਲੇ ਪਰਸੋਂ ਬਾਈ, ਆਪਣਾ ਮਿੱਤਰ ਆ ਬੰਦਾ ਇੱਧਰ, ਉਹਦੇ ਸਿੱਧੀ ਫਾਰਮ ਦੀ ਬੈੜ ਆ, ਇਹਦਾ ਸਾਰਾ ਰਿਕਾਰਡ ਮਿਲੂਗਾ, ਜੋ ਬੰਦਾ ਲੈਣਾ ਆਪਾਂ ਤੋਂ ਲੈ ਸਕਦਾ ਯਾਰ।
ਹੂੰ ਹੂੰ ਓਕੇ, ਠੀਕ ਹੈ ਬਾਈ।
ਦੂਜਾ ਸੂਆ ਸੂੰਦੀ ਆ ਬਾਈ, ਉੱਨੀ ਤੋਂ ਵੀਹ ਕਿਲੋ ਦੁੱਧ ਇਹਨੇ ਪਲੂਣ ਨਹੀਂ ਦਿੱਤਾ ਹੋਇਆ ਯਾਰ।
ਹੂੰ ਠੀਕ ਹੈ ਬਾਈ।
ਦੁੱਧ ਦੀ ਡੈਰੀ ਵਾਲੀ ਕਾਪੀ ਆਪਣੇ ਕੋਲੇ ਬੰਦਾ ਵੇਚ ਸਕਦਾ ਯਾਰ ਇਹਦੀ, ਠੀਕ ਹੈ ਨਾ।
ਹੂੰ
ਇਹ ਕਿ ਪ੍ਰਮਾਤਮਾ ਸੁੱਖ ਰੱਖੇ, ਜਿਵੇਂ ਪਲੀ ਆ ਸਮੀ ਆ, ਠੀਕ ਹੈ ਨਾ ਗੱਲ ਆ।
ਹੂੰ ਹੂੰ
ਪਹਿਲੀ ਗੱਲ ਜਰਸੀ ਦੀ ਡਿਮਾਂਡ ਇਹਨੇ ਮੈਨੂੰ ਰੋਜ਼ ਵੀਹ ਫੋਨ ਆਉਂਦੇ ਹੋਣਗੇ ਬਾਈ, ਪਰ ਮਿਲਦਾ ਨਹੀਂ ਡੰਗਰ।
ਸਹੀ ਗੱਲ, ਮਿਲਦਾ ਨੀ।
ਇਹ ਵੀ ਵੀਡੀਓ ਪਾ ਦੇ, ਵਿਕੀ ਵੀ ਹੋਈ ਸੀਗੀ, ਮੈਂ ਕਿਹਾ ਯਾਰ ਆਪਾਂ ਵੀਡੀਓ ਪਾ ਦਈਏ।
ਠੀਕ ਆ।
ਥੱਬੇ ਦਾ ਲੇਵਾ ਚੋਣ ਦਾ ਬਾਈ ਯਾਰ ਕਿਆ ਬਾਤ ਹੀ ਆ ਯਾਰ।
ਹੂੰ ਕਿਆ ਬਾਤ ਆ, ਲੇਵਾ ਬਹੁਤ ਹੈ ਯਾਰ ਹਨਾ।
ਹਾਂ ਇੱਕ ਨੰਬਰ ਤੇ ਯਾਰ ਆਹ ਥਣ ਤਾਂ ਕਿਸੇ ਨੂੰ ਭਾਗਾਂ ਵਾਲੀ ਨੂੰ ਬਾਈ ਕਿਸੇ ਟਾਈਮ ਹੀ ਨਹੀਂ ਲੱਗਣਾ, ਨਾ ਹੀ ਕਿਸੇ ਨੂੰ ਲੱਗਿਆ, ਠੀਕ ਹੈ ਨਾ।
ਮੈਂ ਕਹਿੰਦਾ ਕਿਆ ਬਾਤ ਹੈ ਯਾਰ। ਹੂੰ ਇੱਕ ਨੰਬਰ ਥਣ, ਨਾੜਾ ਨੂੜਾ ਫੁੱਲ ਚੰਗੇ।
ਹਾਂ ਪਲੀ ਜੁੜੀ ਸਮੀ ਬਦਾਮੀ ਕਲਰ, ਫੇਸ ਕੁਆਲਿਟੀ, ਤੁਰਨਾ ਤਰਨਾ, ਮਤਲਬ ਯਾਰ ਪ੍ਰਮਾਤਮਾ ਨੇ ਜਿਵੇਂ ਕੋਈ ਘੜ ਕੇ ਨਹੀਂ ਅੰਗ ਲਾਇਆ ਹੁੰਦਾ, ਉਹ ਚੀਜ਼ ਬਣਾਈ ਵੀ ਆ, ਠੀਕ ਹੈ ਨਾ ਗੱਲ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ। ਹੂੰ
ਸਾਰਾ ਯਾਰ ਕਾਰਡ ਮਿਲੂ, ਪ੍ਰਮਾਤਮਾ ਸੁੱਖ ਰੱਖ ਕੇ। ਐਤਕੀ ਜਿਵੇਂ ਮੰਨ ਕੇ ਚੱਲ ਮੌਸਮ ਗਰਮੀ ਦਾ ਹੀ ਆ, ਤਾਂ ਵੀ ਬਾਈ ਚੌਵੀ ਪੱਚੀ ਕਿਲੋ ਦੁੱਧ ਦੇਣ ਵਾਲਾ ਹਾਜ਼ਰ, ਜਿਹੜਾ ਦੁੱਧ ਦੇਣ ਵਾਲਾ ਕੰਮ ਆ ਬਾਈ, ਆਪਾਂ ਤੀਹ ਨਹੀਂ ਕਹਿੰਦੇ, ਪੈਂਤੀ ਨਹੀਂ ਕਹਿੰਦੇ, ਠੀਕ ਆ, ਜਿਹੜਾ ਦੇਊਗੀ ਓਨਾ ਹੀ ਆਪਾਂ ਕਿਹਾ ਅਗਲੇ ਨੂੰ।
ਹੂੰ ਠੀਕ ਆ। ਹੂੰ
ਆ ਪੁੱਤ ਬਹੁਤ ਸੋਹਣਾ ਬਾਈ ਫੇਸ ਯਾਰ ਇਹਦਾ, ਬਸ ਮੰਨ ਕੇ ਚੱਲ ਵੀ ਇੱਕ ਇਹਦੀ ਖਾਤਰ ਹੀ ਨੇ ਵੀਡੀਓ ਪਾਈ ਆ, ਨਹੀਂ ਕੋਈ ਚੱਕਰ ਹੀ ਨਹੀਂ ਸੀਗਾ ਯਾਰ, ਠੀਕ ਹੈ ਨਾ।
ਠੀਕ ਆ ਬਾਈ। ਫੇਸ ਬੜਾ ਪਿਆਰਾ ਹਨਾ। ਹੂੰ ਠੀਕ ਆ ਬਾਈ। ਹੂੰ ਹੂੰ
ਇੱਕ ਚੀਜ਼ ਆ ਹਿਮਾਚਲ ਮੂਚਲ ਵਾਲੀ ਨਹੀਂ, ਅਗਲਾ ਸਵਾਦ ਲੈਣ ਦਾ ਮਾਰਾ ਫੋਨ ਨਾ ਲਾਵੇ ਵੀ ਕੋਈ ਉਹ ਹੋਊਗੀ।
ਹੂੰ ਸਹੀ ਹੈ।
ਆਪਾਂ ਕਹਿੰਦੇ ਆ ਵੀ ਜਿੰਨਾ ਇਹਦਾ ਸਾਰਾ ਬਾਇਓ ਡਾਟਾ ਮਿਲੂਗਾ ਬੰਦੇ ਨੂੰ, ਜਦੋਂ ਮਰਜ਼ੀ ਲੈ ਸਕਦਾ ਬੰਦਾ। ਠੀਕ ਆ, ਪਲੀ ਸਮੀ ਹਰੇਕ ਚੀਜ਼ ਯਾਰ ਪ੍ਰਮਾਤਮਾ ਨੇ ਜਿਵੇਂ ਘੜ ਕੇ ਨਹੀਂ ਲਾਈ ਹੁੰਦੀ।
ਸਹੀ ਗੱਲ।
ਠੀਕ ਆ ਨਾ, ਉਹ ਚੀਜ਼ ਆ। ਮੜੀ ਟਿਕਾ ਕੇ ਦਿਖਾ ਦੇ ਬਾਹਰ ਕੱਢ ਕੇ, ਆਪਾਂ ਨੂੰ ਕੋਈ ਉਹ ਨਹੀਂਗਾ।
ਹੂੰ
ਕੋਈ ਤੋਰਾ ਤੂਰਾ ਇੱਕ ਨੰਬਰ ਆ, ਫੇਸ ਕੁਆਲਿਟੀ, ਬਾਡੀ ਸਟਰਕਚਰ, ਚੋਣ ਤਾਂ ਯਾਰ ਮੱਛੀ ਮੋਟਰੀ ਆ ਬਾਈ ਯਾਰ।
ਹੂੰ ਹੂੰ ਸਹੀ ਆ ਬਾਈ।
ਠੀਕ ਆ ਨਾ ਗੱਲ?
ਖਾਣੀ ਦੱਸਦਾ ਯਾਰ।
ਮੈਂ ਕਹਣਾ ਯਾਰ ਕਿ ਖੜਨੀ ਖੁੜਨੀ ਮੱਛੀ ਦਿਖਾ ਯਾਰ।
ਕੀ ਬਾਤ ਆ ਬਾਈ।
ਠੀਕ ਆ ਨਾ, ਪ੍ਰਮਾਤਮਾ ਇਹਨੂੰ ਉਮਰ ਲਾਵੇ ਜਿਹਦੇ ਘਰੇ ਆਵੇ। ਆਪਾਂ ਕਹਿੰਦੇ ਆ ਪ੍ਰਮਾਤਮਾ ਅਗਲੇ ਨੇ ਰੁਪਈਏ ਲਾਉਣੇ ਹੈਗੇ।
ਸਹੀ ਗੱਲ ਆ।
ਠੀਕ ਆ ਨਾ ਗੱਲ?
ਬਰੀਡ ਤਾਂ ਇੱਕ ਨੰਬਰ ਆ ਬਾਈ।
ਇੱਕ ਨੰਬਰ ਬਾਈ ਯਾਰ, ਇੱਕ ਨੰਬਰ ਆ ਗਈ।
ਇੱਕ ਨੰਬਰ, ਕਰਦਾ ਦੋ ਮਿੰਟਾਂ ਨੂੰ, ਇੱਕ ਮਿੰਟ। ਲੇਵਾ ਦੇਖ ਬਾਈ, ਲੇਵਾ ਬਹੁਤ ਆ ਗਰਮ ਵਾਲੀ।
ਮੈਂ ਕਹਣਾ ਬਾਈ ਹਜੇ ਤਾਂ ਕੁਝ ਵੀ ਨਹੀਂਗਾ।
ਹੂੰ
ਮੰਨ ਕੇ ਚੱਲ ਤੇ ਇਹਦੀ ਸਹੀ ਜਿਹੜੀ ਰੀਜਨਲ ਤਰੀਕ ਆ ਬਾਈ ਉਹ ਸਤਾਈ ਤਰੀਕ ਦੱਸੀ ਵੀ ਆ।
ਅੱਛਾ।
ਜਿਵੇਂ ਮੰਨ ਕੇ ਚੱਲ ਖਾਣ ਪੀਣਾ ਬੈਠਦਾ ਹਜੇ ਪੁੜਾ ਪੜਾ ਨਹੀਂ ਭੰਨਿਆ ਬੈਠ ਨੇ।
ਹੂੰ
ਠੀਕ ਆ ਨਾ ਗੱਲ? ਹਜੇ ਮੰਨ ਕੇ ਚੱਲ ਸਤਾਈ ਨੂੰ ਸੂਬੇ ਤਾਂ ਵੀ ਕੋਈ ਨਹੀਂ, ਅੱਜ ਸੂਬੇ ਤਾਂ ਵੀ ਕੋਈ ਨਹੀਂ, ਬਣੀ ਬਹੁਤ ਸੋਹਣੀ ਹੈ। ਠੀਕ ਹੈ ਨਾ ਗੱਲ? ਹਜੇ ਪਰ ਜਿੰਨੀਆਂ ਬਾਲ ਢਿੱਲਾਂ ਬਾਈ ਬੈਠ ਸੂੰਦੀ ਸੂੰਦੀ ਕੱਢ ਜਾਂਦੀ ਹੁੰਦੀ ਆ।
ਹੂੰ
ਠੀਕ ਹੈ ਨਾ ਗੱਲ? ਨਖਰੇ ਨੁਖਰੇ ਵਾਲੇ ਚੰਗੇ ਲੱਗੇ ਵਾ ਜਾਨਵਰ।
ਸਹੀ ਗੱਲ ਆ ਬਾਈ, ਲੇਵਾ ਕਮਾਲ ਆ।
ਮੇਰੀ ਜ਼ਿੰਦਗੀ ਵਿੱਚ ਆਹ ਥਾਂ ਨਹੀਂ ਦੇਖਿਆ ਯਾਰ ਮੈਂ ਕਿ ਜਰਸੀ ਨੂੰ ਐਡਾ ਸੋਹਣਾ ਲੱਗਿਆ ਵਾ। ਠੀਕ ਹੈ ਨਾ, ਇੱਕ ਨੰਬਰ ਕੁਆਲਿਟੀ ਹੋਊਗੀ ਜਾਨਵਰ ਦੀ। ਤੇ ਮੁੱਲ ਵੀ ਆਪਾਂ ਬਾਈ ਉਹੋ ਜਿਹਾ ਹੀ ਕਰਨਾ ਜਿੰਨੇ ਰੁਪਈਏ ਲੈਣੇ ਆ। ਜੇ ਤਾਂ ਬਾਈ ਇਹਨੇ ਤਾਂ ਸਵਾਦ ਹੀ ਲੈਣਾ ਤਾਂ ਫਿਰ ਮੈਂ ਉਹੋ ਜਿਹਾ ਮੁੱਲ ਕਰੂੰਗਾ, ਪਰ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਆ, ਬਸ ਉਹੀ ਬੰਦਾ ਫੋਨ ਲਾਇਓ ਜਿਹੜਾ ਚਾਹਵਾਨ ਆ।
ਹੂੰ ਠੀਕ ਆ।
ਠੀਕ ਆ ਨਾ ਗੱਲ ਬਾਈ? ਮੁੜ ਕੇ ਅਗਲਾ ਕਹਿੰਦਾ ਮੁੱਲ ਕੀ ਆ, ਆਪਾਂ ਮੁੱਲ ਬਾਈ ਵੀਡੀਓ 'ਚ ਪਹਿਲੀ ਗੱਲ ਤਾਂ ਹੋਰ ਵੀਡੀਓ ਦੇਖੋ, ਆਪਣੇ ਡੰਗਰ ਦੀ ਵੀਡੀਓ ਦੇਖੋ, ਚੰਗਾ ਲੱਗਿਆ ਆਪਾਂ ਨੂੰ ਮੁੱਲ ਲਾਓ, ਕੋਈ ਚੱਕਰ ਨਹੀਂ ਯਾਰ।
ਹੂੰ
ਠੀਕ ਆ ਨਾ ਗੱਲ? ਅਗਰ ਆਪਾਂ ਵੀ ਬਾਈ ਮੁੱਲ ਲਾ ਕੇ ਲਈ ਹੈਗੀ।
ਸਹੀ ਗੱਲ ਆ।
ਮੁੱਲ ਕਰਾਉਣ ਨੂੰ ਬਾਈ ਇਹਦਾ ਜਿਵੇਂ ਮਰਜ਼ੀ ਕਰਾ ਲਾ, ਨੱਬੇ ਕਰਾ ਲਾ, ਲੱਖ ਕਰਾ ਲਾ, ਪਚਾਨਵੇਂ ਕਰਾ ਲਾ।
ਹੂੰ ਠੀਕ ਹੈ ਜੀ।
ਜਿਹੜੇ ਜਿਸ ਨੂੰ ਉਹਦੇ ਰੁਪਈਏ ਹੋਣਗੇ ਬਾਈ ਉਹ ਪਚਾਸੀ ਹਜ਼ਾਰ ਦੇ ਲੈਣੇ ਆ।
ਠੀਕ ਆ।
ਠੀਕ ਹੈ ਨਾ ਗੱਲ? ਛੋੜ ਆਪਾਂ ਵਧੀਆ ਬੰਦੇ ਨਾਲ ਮਾਨਤਾਨ ਕਰਾਂਗੇ।
ਓਕੇ।
ਦੋਨੇ ਡੰਗਰ ਬੰਦਾ ਲਊਗਾ, ਬਹੁਤ ਸੋਹਣਾ ਵਧੀਆ ਮਾਨਤਾਨ ਕਰਾਂਗੇ।
ਠੀਕ ਆ ਬਾਈ।
ਠੀਕ ਹੈ ਨਾ ਗੱਲ? ਬਾਕੀ ਆਪਾਂ ਜਿੰਨੇ ਰੁਪਈਆਂ ਦੀ ਬਾਈ ਚੀਜ਼ ਆ ਰੁਪਈਏ ਓਨੇ ਮੰਗੇ ਆ।
ਹੂੰ
ਹੋਰ ਬੰਦੇ ਕੋਲੇ ਕੋਈ ਹੁੰਦਾ ਲੱਖ ਵੀ ਮੰਗਦਾ, ਨੱਬੇ ਪਚਾਨਵੇਂ ਵੀ। ਆਪਾਂ ਨੂੰ ਆਇਆ ਵੀ ਆਪਣਾ ਮਿੱਤਰ ਬੰਦਾ, ਆਪਾਂ ਨੂੰ ਜੇ ਜੀ ਭਾਣਾ ਦਿੱਤੀ ਆਪਾਂ ਉਹੋ ਜਿਹੇ ਭਾਣਾ ਦਿੰਦੀ ਆ ਵੀ ਦੇਣ ਵਾਲੇ ਨੂੰ ਵੀ ਸੌਖਾ, ਸਾਨੂੰ ਵੀ ਹੋ ਜੇ ਵੇਚਣ ਲਈ, ਗਾਹਕ ਵੀ ਖੁਸ਼ ਹੋ ਜੇ।
ਸਹੀ।
ਕਿਉਂਕਿ ਬਾਈ ਖਰਚੇ ਖੁਰਚੇ ਪਾਉਣਾ ਪਤਾ ਨਹੀਂ ਕਿਹਦੇ ਘਰ ਦਾ ਸ਼ਿਕਾਰ ਆ ਯਾਰ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ?
ਚੰਗੀ
ਚੀਜ਼ ਆ ਯਾਰ ਬਾਈ ਯਾਰ, ਕਿੱਥੇ ਮਿਲਦੇ ਆ ਜੇ ਹੀਰੇ, ਕਿਤੇ ਘਰ ਘਰ ਥੋੜੀ ਖੜੇ ਆ ਯਾਰ।
ਫੇਸ ਬਿਊਟੀ
ਘੱਟੋ ਘੱਟ ਸਾਲ ਹੋਇਆ ਉਹ ਜਰਸੀ ਵੀ ਨਹੀਂ ਲਈ ਹੋਣੀ, ਆਪਾਂ ਪਹਿਲਾਂ ਲਈ ਸੀ, ਹਜੇ ਫੋਨ ਆਈ ਜਾਂਦੇ ਆ ਬਾਈ, ਦੋ ਤਿੰਨ ਸਾਲਾਂ ਦੀ ਗੱਲ ਹੀ ਮੇਰੇ ਹਿਸਾਬ ਨਾਲ ਵੱਛੀ।
ਹੂੰ
ਠੀਕ ਹੈ ਨਾ, ਇੱਕ ਨੰਬਰ ਵੱਛੀ ਆ ਯਾਰ।
ਕੀ ਬਾਤ।
ਹਜੇ ਮੈਂ ਦੰਦੀ ਦੁੰਦੀ ਤਾਂ ਪੱਟੀ ਨਹੀਂ, ਮੈਂ ਆਪਾਂ ਵੇਰਵਾ ਨਹੀਂ ਪਾਉਂਦੇ ਹਨਾ, ਐਵੇਂ ਆਪਾਂ ਕਹਾਂ ਚੌਗੀ ਛਿੱਗੀ ਹੋਊਗੀ, ਆਪਾਂ ਦੇਖੀ ਵੀ ਨਹੀਂ, ਨਾ ਹੀ ਆਪਾਂ ਉਹਦਾ ਵੇਰਵਾ ਪਾਉਣਾ ਇਹਦਾ।
ਹੂੰ ਬਹੁਤ ਠੀਕ।
ਉਹ ਜਾਂ ਕੋਈ ਚੱਕਰ ਨਹੀਂ ਹੋਊਗਾ।
ਅੱਗੇ ਦੋ ਨੰਬਰ ਕਿਹੜਾ ਸੂਆ ਸੂਈ ਹੈ ਵੀਰੇ?
ਡਾਕਟਰ ਇਹ ਦੂਜਾ ਸੂਆ।
ਹੂੰ
ਅੱਜ ਸਵੇਰ ਛੇ ਵਜੇ ਇਹਨੇ ਬਾਈ ਬੱਚੀ ਨੂੰ, ਜਰਸੀ ਨੂੰ ਜਨਮ ਦਿੱਤਾ।
ਕੀ ਬਾਤ ਆ।
ਬੱਚੀ ਮਗਰ ਆ ਬਾਈ। ਠੀਕ ਹੈ ਨਾ ਗੱਲ?
ਹੂੰ
ਜੇਰੇ ਦੀ ਵੀਰੇ ਕੰਪਲੀਟ ਆ, ਦਿਖਾ ਦੇ। ਜਿੰਨਾ ਚਿਰ ਆਪਣੀ ਸਿਫਤ ਆ ਵੀ ਆਪਾਂ ਜਿੰਨਾ ਚਿਰ ਪਸ਼ੂ ਜੇਰ ਪਵੇ ਨਾ, ਉਹਨਾਂ ਚਿਰ ਆਪਾਂ ਵੀਡੀਓ ਨਹੀਂ ਪਾਉਂਦੇ।
ਆਪੇ
ਆ ਇਹਦੀ ਜੇਰ ਆ, ਓਕੇ ਰਿਪੋਰਟ ਆ ਜੇਰ ਜੂਰ ਦੀ।
ਹੂੰ ਠੀਕ ਆ।
ਠੀਕ ਹੈ ਨਾ ਗੱਲ? ਆਪਣੇ ਕੋਲ ਆਈ ਨੂੰ ਇਹਨੂੰ ਅੱਜ ਦਸ ਦਿਨ ਹੋ ਗਏ ਬਾਈ, ਪੱਚੀ ਤਰੀਕ ਆ, ਪੰਦਰਾਂ ਤਰੀਕ ਨੂੰ ਬਹਿੜ ਆਈ ਆ ਮੇਰੇ ਕੋਲੇ।
ਠੀਕ ਆ।
ਠੀਕ ਆ ਨਾ ਗੱਲ? ਚੋਣ ਤਾਂ ਯਾਰ ਦੋਨਾਂ ਨੂੰ ਇੱਕ ਵਾਲਾ ਹੀ ਆ, ਜਿਵੇਂ ਭੈਣਾ ਘੜ ਕੇ ਲਾਇਆ ਹੁੰਦਾ।
ਆ।
ਤੇ ਬਣਨ ਵਾਲੇ ਤਾਂ ਭੁਲੇਖੇ ਮੁਕਾ ਦੇ ਭਾਗਾਂ ਵਾਲੀ ਨੇ। ਗਾਂ ਉੱਤੇ ਹੀ ਲੱਗਦੀ ਜਿਵੇਂ ਗੱਭਣੀ ਫਿਰਦੀ ਹੁੰਦੀ ਆ।
ਸਹੀ ਗੱਲ।
ਤੇ ਬਣੀਆਂ ਤੇ ਯਕੀਨ ਮੰਨੀ ਹੌਲੀ ਬੈਠ ਬਹੁਤ ਜ਼ਿਆਦਾ ਕਰੀਏ, ਕਿਉਂਕਿ ਬਾਈ ਪਸ਼ੂ ਨੂੰ ਤੈਨੂੰ ਪਤਾ ਔਖਾ ਹੁੰਦਾ ਗਰਮੀ ਦੇ ਦਿਨ।
ਲੇਵਾ ਬੜਾ ਚੰਗਾ ਹਨਾ।
ਆਹ ਥਣ ਬਾਈ ਮੇਰੀ ਜ਼ਿੰਦਗੀ 'ਚ ਕਿਸੇ ਪਸ਼ੂ ਨੂੰ ਹਰੇਕ ਨੂੰ ਲੱਗਦਾ ਨਹੀਂ, ਜਿੱਦਾਂ ਇਹ ਇਹ ਜਾਂ ਜਿਹੜਾ ਜਰਸੀ ਨੂੰ ਲੱਗਾ ਉਹ ਜਿਹੀ ਨੂੰ ਲੱਗਿਆ।
ਹੂੰ
ਥੋੜੀ ਉਹ ਕੱਚੀ ਹੈ, ਤਿਆਰ ਆ ਗਈ ਮੰਨ ਕੇ ਚੱਲ।
ਸਹੀ ਹੈ ਬਾਈ।
ਕੱਦ ਬਹੁਤ ਸੋਹਣਾ, ਰਾਜੀ ਆ ਗਏ ਦੋਨੇ ਡੰਗਰ, ਕੋਈ ਉਹ ਨਹੀਂ ਹੋਊਗਾ ਹਨਾ।
ਸਹੀ ਗੱਲ।
ਮਤਲਬ ਲਿੱਸੀ ਹੋਊਗੀ, ਬੰਦਾ ਆ ਕੇ ਇੱਥੇ ਮੁੜੂਗਾ, ਆਪਾਂ ਖਰਚਾ ਦੇਊਂਗਾ ਯਾਰ ਜਿਹੜਾ ਬੰਦਾ ਇੱਥੋਂ ਆ ਕੇ ਮੁੜ ਜੇ ਯਾਰ। ਹੋਰ ਦੱਸ ਯਾਰ।
ਠੀਕ ਹੈ ਬਾਈ।
ਜ਼ਿੰਮੇਵਾਰੀ ਹੋਊਗੀ।
ਖੋਲ ਦੇ ਬਾਈ ਤੋਰ ਕੇ।
ਠੀਕ ਹੈ ਨਾ ਗੱਲ, ਚੀਜ਼ਾਂ ਠੀਕ ਹੈ ਨਾ, ਵੀ ਤਾਂ ਕਰਕੇ ਵੀਡੀਓ ਪਾਈ ਆ ਵੀ ਅੱਜ ਦਿਖਾ ਦਈਏ, ਮਤਲਬ ਜਾਨਵਰ ਹੈਗੇ ਆਗੇ।
ਹੂੰ ਹੂੰ
ਚਾਰੂ ਦੋਨੇ ਐਨ ਡੱਕੀਆਂ ਮੰਗਾਂਗਾ।
ਹੂੰ
ਮਤਲਬ ਥੋੜਾ ਜਿਹਾ ਬੱਚੇ ਦਾ ਤਾਜੀ ਕਰਕੇ ਕਰਦੀ ਹੈਗੀ।
ਸਹੀ ਗੱਲ।
ਤੋਰੇ ਤਾਰੇ ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਕੋਈ ਮੰਨ ਕੇ ਚੱਲ ਢੂਈ ਨਹੀਂ ਚੱਕਦੀ।
ਹੂੰ
ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਹੈ ਵੀਰੇ।
ਹੂੰ ਬਰੀਡ ਬਹੁਤ ਆ।
ਹਾਂ, ਬਰੀਡ ਵੀਰੇ ਹੈਗੀ।
ਥੋੜਾ ਜਿਹਾ ਬੱਚੇ ਦਾ ਕਰਦੀ ਆ।
ਉਹ ਤਾਜੀ ਆ ਨਾ ਬਾਈ, ਫਿਰ ਤੈਨੂੰ ਪਤਾ ਬੱਚੇ ਦਾ ਜ਼ਰੂਰ ਕਰਦੀ ਆ ਬੈੜ।
ਹੂੰ ਸਹੀ ਗੱਲ।
ਤੇ ਚੋਣ ਦਾ ਕਹਿੰਦੀ ਮੈਨੂੰ ਹੀ ਲਾਇਆ।
ਹੂੰ
ਠੀਕ ਹੈ ਨਾ, ਐਨ ਸਹੀ ਬੈੜ ਬਣ ਕੇ ਸੂਈ ਆ।
ਸਹੀ ਹੈ।
ਠੀਕ ਆ, ਜੀ ਲਾਇਆ ਆਪਣੇ ਕੋਲੇ ਆ ਕੇ ਨੇ, ਵਧੀਆ ਖਾਣਾ ਪਾਣਾ ਖਾਦਾ ਵਿਚਾਰੀ ਨੇ, ਓਕੇ ਰਿਪੋਰਟ ਹੋਊਗੀ ਮੰਨ ਕੇ।
ਹੂੰ ਮੁੱਲ ਕੀ ਆ ਜਾਇਜ਼?
ਮੁੱਲ ਡਾਕਟਰ ਮੁੱਲ ਮੰਨ ਕੇ ਚੱਲ ਯਾਰ ਦੋਨਾਂ ਦੇ ਆਪਾਂ ਬਾਹਲਾ ਉਹ ਨਹੀਂ ਕਰਨਾ, ਪਚਾਸੀ ਹਜ਼ਾਰ ਤੋਂ ਕੋਈ ਪੱਚੀ ਇਹਦੇ ਦਾਂਗੇ, ਮੁੱਲ ਨੱਬੇ ਪਚਾਨਵੇਂ ਆ।
ਠੀਕ ਆ।
ਠੀਕ ਆ ਨਾ ਗੱਲ, ਜੇ ਕੋਈ ਜੋੜਾ ਮੰਗੂਗਾ ਕੋਈ ਗੱਲ ਨਹੀਂ, ਜਿੰਨਾ ਕੁ ਆਪਾਂ ਤੋਂ ਹੋਇਆ ਪੂਰਾ ਵਧੀਆ ਮਾਨਤਾਨ ਕਰ ਦਾਂਗੇ, ਬੜਾ ਖੁਸ਼ ਹੋਵੇ।
ਬਸ ਠੀਕ।
ਇਹਦਾ ਤਾਂ ਯਾਰ ਜਾਨ ਸਾਰ ਦੁੱਧ ਮੰਨ ਕੇ ਚੱਲ ਪੀਣ ਵਾਲਾ ਕੰਮ ਆ, ਉਹ ਦੋ ਤਿੰਨ ਦਿਨ ਕੱਟੂਗੀ, ਬਾਹਲੇ ਨਹੀਂ ਲੈਂਦੀ ਦਿਨ। ਸਤਾਈ ਤਰੀਕ ਆ, ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੀ।
ਸਹੀ ਗੱਲ ਆ।
ਚੋਣ ਜਾਣ ਦਿਨ ਮੈਂ ਦਿਖਾਉਣਾ, ਬੱਚਾ ਲਾਉਣਿਆ ਨਿਆਣਾ ਪਾ ਕੇ ਐਨ ਰੀਝ ਅਗਲੇ ਨੇ ਯਾਰ ਬਾਈ ਪਾਟਿਆ ਹੋਇਆ ਨਹੀਂ ਦੇਣਾ। ਠੀਕ ਆ ਨਾ ਗੱਲ, ਤੇ ਆਪਾਂ ਵੀ ਚੀਜ਼ ਵਧੀਆ ਦੇਣੀ ਅਗਲੇ।
ਠੀਕ।
ਕਿਰਪਾ ਨਾਲ ਓਕੇ ਰਿਪੋਰਟ।
ਠੰਡੀ ਬਹੁਤ ਆ ਨਾ ਦੀ।
ਹਾਂ ਬਾਈ ਓਕੇ ਰਿਪੋਰਟ ਆ, ਕੁਛ ਵੀ ਨਹੀਂ ਇਹਦਾ। ਚੱਲ ਆਇਆ ਵੀ ਬੱਚਾ ਨਿਆਣਾ ਵੀ ਲਾਉਣਾ ਜ਼ਰੂਰੀ ਆ, ਬੱਚਾ ਲਾਉਣਾ ਵੀ ਜ਼ਰੂਰੀ ਆ।
ਹੂੰ
ਕੋਈ ਚੱਕਰ ਨਹੀਂ, ਗਾਹਕ ਆਪਾਂ ਗਾਹਕ ਨੂੰ ਖੁਸ਼ ਕਰਨਾ ਯਾਰ।
ਹੂੰ
ਪੈਸਾ ਪੂਸਾ ਦਾ ਕੋਈ ਚੱਕਰ ਨਹੀਂ, ਚੱਲੀ ਜਾਣਾ ਕੰਮ।
ਹੂੰ
ਠੀਕ ਆ, ਚੋਣ ਦੇ ਡਾਕਟਰ।
ਚਵਾਈ ਬੜੀ ਚੰਗੀ ਹੈ ਨਾ।
ਮੈਂ ਕਹਿੰਦਾ ਯਾਰ ਬਾਈ ਭੂਰ ਵੀ, ਸ਼ਰਲਾ ਵੀ, ਛਿੱਟਾ ਵੀ ਹੋਵੇ।
ਕਿਆ ਹੂੰ
ਗੁੱਤ ਇਹ ਗੱਲ ਕਰ ਬਾਈ, ਉਹ ਨਹੀਂ ਮੈਂ ਤਾਂ ਜੇ ਹੁੰਦੇ ਤੇ ਗੁੱਤੀਆਂ ਪੱਟੂ,
ਗੁੱਤੀਆਂ ਪੱਟੂ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ।
ਬਲੇ ਦੋਨਾਂ ਤੋਂ ਨਾ ਚੋਲਾ ਬਾਈ।
ਹੂੰ ਬੜੀ ਚੰਗੀ ਚਵਾਈ ਆ ਨਾ।
ਮੈਂ ਕਹਿੰਦਾ ਯਾਰ ਮੱਛੀ ਮੋਟਰ ਆ ਯਾਰ।
ਖੜਕਾ ਸੁਣਦਾ ਚਵਾਈ ਵਾਲਾ, ਇੱਕ ਨੰਬਰ ਚਵਾਈ ਆ ਲੈ, ਕਿਆ ਬਾਤ।
ਇੱਕ ਨੰਬਰ ਆ ਬਾਈ। ਮੈਂ ਕਹਿੰਦਾ ਦਿਖਾ ਦੇ ਟਿਕਾ ਕੇ, ਬੰਦੇ ਦਾ ਮਨ ਖੁਸ਼ ਹੋਣਾ ਚਾਹੀਦਾ ਯਾਰ।
ਹੂੰ
ਠੀਕ ਆ ਨਾ ਗੱਲ, ਅਗਲੇ ਨੇ ਪੈਸੇ ਲਾ ਕੇ ਲਈ ਆ, ਆਪਾਂ ਪੈਸੇ ਲਾ ਕੇ ਦੇਣੀ ਆ, ਪਰ ਜਿਹਦੇ ਘਰੇ ਜਾਣਗੀਆਂ ਦੋਨੇ ਯਾਰ ਗਾਈਆਂ, ਬਾਲਾ ਤਾਂ ਮੈਂ ਕਹਿੰਦਾ ਨਹੀਂ, ਬਾਈ ਤੇਈ ਕਿਲੋ ਦੁੱਧ ਖੁੱਲਾ, ਆਪਣੀ ਤਾਂ ਪੱਚੀ ਨਹੀਂ ਬਾਈ ਤੇਈ ਕਿਲੋ ਜਿਹਦਾ ਰੌਲਾ ਨਹੀਂ, ਵੀਹ ਕਿਲੋ ਦਾ ਸਾਈਨ ਕਰਾ ਕੇ ਲੈ ਜੇ ਆਪਾਂ।
ਹੂੰ
ਤੇ ਬਾਈ ਹੁਣ ਇਹਨਾਂ ਨੇ ਨਾ ਵੀਹ ਬਾਈ ਕਿਲੋ ਦੁੱਧ ਦਿੱਤਾ, ਦੇਊ ਵੀ ਕਲੀ ਭਲਾਂ ਦੀ ਆਪਾਂ ਤੀਹ ਕਿਲੋ ਕਹਿ ਕੇ ਦੇ ਦਈਏ ਅਗਲੇ ਨੂੰ।
ਸਹੀ ਗੱਲ ਆ।
ਦੋਨੇ ਗਾਈਆਂ ਚੌਵੀ ਪੱਚੀ ਕਿਲੋ ਦੁੱਧ ਦਾ ਮਾਲਕ ਨਾ ਬਾਈ ਯਾਰ।
ਸਹੀ ਗੱਲ ਆ ਬਾਈ।
ਠੀਕ ਆ, ਬਹਿੜਾ ਕੋਈ ਗਾਂ ਪਾਨ ਨਹੀਂ ਹੋਊ, ਕੋਈ ਲਿੱਸੀ ਨਹੀਂ ਹੋਊ, ਕੋਈ ਛੋਟੀ ਨਹੀਂ ਹੋਊ। ਜਰਸੀ ਦਾ ਤੈਨੂੰ ਪਤਾ ਹੁਣ ਕੱਦ ਕਿੱਡਾ ਕੁ ਹੁੰਦਾ ਯਾਰ।
ਸਹੀ ਗੱਲ ਆ।
ਜਿਹਨੇ ਤਾਂ ਬਾਈ ਸਵਾਦ ਹੀ ਲੈਣਾ ਉਹਦਾ ਫੋਨ ਲਾਈ ਲਾਵੇ, ਤੇ ਜਿਹਨੇ ਮੁੱਲ ਲਾ ਕੇ ਮੰਨ ਕੇ ਚੱਲ ਯਾਰ ਜਿਵੇਂ ਘੜ ਕੇ ਲਾਏ ਹੁੰਦੇ ਲੇਵੇ ਥਣ ਇੱਕੋ ਜਿਹੇ ਦੋਨਾਂ।
ਠੀਕ। ਇੱਕੋ ਜੀ।
ਚੋਣ ਇਹਦਾ ਵੀ ਇਹੀ ਜਿਹੀ ਆ ਬਾਈ।
ਠੀਕ ਆ ਬਾਈ।
ਹਾਂ।
ਮੁੱਲ ਜਮਾ ਜਾਇਜ਼ ਕਰਿਆ ਬਾਈ।
ਠੀਕ ਹੈ ਬਾਈ।
ਠੀਕ ਹੈ ਨਾ, ਬਸ ਮੁੱਲ ਉਹੀ ਲਾਵੇ ਜਿਹਨੇ ਮੰਨ ਕੇ ਚੱਲ ਲੈਣੀ ਆ, ਸਵਾਦ ਵਾਲਾ ਬੰਦਾ, ਇਹਦਾ ਕੋਈ ਫਾਇਦਾ ਹੀ ਕੋਈ ਨਹੀਂ, ਠੀਕ ਹੈ ਨਾ।